ਗੱਲ ਚੱਲ ਰਹੀ ਸੀ ਵੀ ਜਿਹਦਾ ਵੀ ਇਸ ਸੰਸਾਰ ਦੇ ਵਿੱਚ ਜਨਮ ਹੁੰਦਾ, ਸੰਘਰਸ਼ ਸਾਰਿਆਂ ਨੂੰ ਕਰਨਾ ਪੈਂਦਾ ਹੈ। ਸਤਿਕਾਰਯੋਗ ਮਾਤਾ ਗੰਗਾ ਜੀ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਿਲ, ਦੇਖੋ ਗੁਰੂ ਘਰ ਵਿੱਚ ਉਹਨਾਂ ਨੂੰ ਸਾਰਾ ਸੁੱਖ ਮਿਲਿਆ। ਜਿਨ੍ਹਾਂ ਨੂੰ ਗੁਰੂ ਰਾਮਦਾਸ ਮਹਾਰਾਜ ਵਰਗਾ ਸਹੁਰਾ ਮਿਲਿਆ, ਜਿਨ੍ਹਾਂ ਨੂੰ ਬੀਬੀ ਭਾਨੀ ਵਰਗੀ ਸੱਸ ਮਿਲੀ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਵਰਗਾ ਪਤੀ ਮਿਲਿਆ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਰਗਾ ਪੁੱਤਰ ਮਿਲਿਆ, ਪਰ ਸੰਘਰਸ਼ ਉਹਨਾਂ ਨੂੰ ਵੀ ਦੇਖਣਾ ਪਿਆ। ਆਪਣੀ ਜ਼ਿੰਦਗੀ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉਹ ਤੱਤੀ ਤਵੀ ਵਾਲੇ ਦਿਨ ਵੀ ਉਹਨਾਂ ਨੂੰ ਦੇਖਣੇ ਪਏ ਜ਼ਿੰਦਗੀ 'ਚ। ਜਦੋਂ ਉਹ ਤੱਤੀ ਤਵੀ ਤੇ ਬੈਠ ਕੇ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਹੋ ਗਏ, ਕੁਝ ਬੀਬੀਆਂ ਉਹਨਾਂ ਨਾਲ ਦੁੱਖ ਵੰਡਾਉਣ ਆਈਆਂ, ਜਿਵੇਂ ਆਪਾਂ ਅਫਸੋਸ ਕਰਨ ਜਾਂਦੇ ਹਾਂ। ਤੇ ਬੀਬੀਆਂ ਨੇ ਆ ਕੇ ਆਖਿਆ ਵੀ ਕਿਹੇ ਜਿਹੇ ਦਿਨ ਤੁਹਾਡੇ ਪਰਿਵਾਰ ਤੇ ਚੱਲੀ ਜਾਂਦੇ ਐ, ਕਿਹੇ ਜਿਹਾ ਸਮਾਂ ਆ ਗਿਆ। ਤੇ ਫਿਰ ਉਹ ਆਖਿਆ, ਕਹਿੰਦੇ ਵੀ ਇਹ ਪਰਮੇਸ਼ਰ ਦੀ ਰਜ਼ਾ ਹੈ। ਬੀਬੀਆਂ ਨੇ ਐਂ ਕਹਤਾ ਸੀ ਆਪਾਂ ਕਿਸੇ ਬਾਬੇ ਤੋਂ ਪੁੱਛ ਲੈਂਦੇ ਹਾਂ, ਕਿਉਂਕਿ ਬੰਦਾ ਭੱਜਦਾ ਜਦੋਂ ਦੁਖੀ ਹੁੰਦਾ ਕਦੇ ਕਿਤੇ ਕਦੇ ਕਿਤੇ। ਤੇ ਮਾਤਾ ਗੰਗਾ ਦੀ ਅਡੋਲਤਾ ਦੇਖੋ, ਉਹ ਕਹਿੰਦੀ ਕਿਸੇ ਕੋਲੇ ਭੱਜਣ ਦੀ ਲੋੜ ਨਹੀਂ, ਹਰਮੰਦਰ ਸਾਹਿਬ ਜਾ ਕੇ ਮੱਥਾ ਟੇਕੋ ਜਿੱਥੇ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ। ਕਹਿੰਦੀ ਜੇ ਯਾਦ ਕਰਨਾ ਰੱਬ ਨੂੰ ਯਾਦ ਕਰੋ, ਜੇ ਓਟ ਆਸਰਾ ਲੈਣਾ ਰੱਬ ਦਾ ਓਟ ਆਸਰਾ ਲਓ, ਸਾਰਾ ਸੰਸਾਰ ਚੱਲਣਹਾਰ ਹੈ ਭਾਈ। ਬਹੁਤ ਜ਼ਿਆਦਾ ਸੰਘਰਸ਼ ਮਾਤਾ ਗੰਗਾ ਜੀ ਨੂੰ ਆਪਣੀ ਜ਼ਿੰਦਗੀ ਵਿੱਚ ਕਰਨਾ ਪਿਆ। ਦੇਖੋ ਏਡੇ ਵੱਡੇ ਗੁਰੂ ਦੀ ਪਤਨੀ, ਅਕਾਲ ਤਖਤ ਦੇ ਮਾਲਕ ਦੀ ਹੋਵੇ ਮਾਤਾ, ਤੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੋਵੇ ਨੂੰਹ, ਬੀਬੀ ਭਾਨੀ ਦੀ ਤੇ ਗੁਰੂ ਰਾਮਦਾਸ ਦੀ ਨੂੰਹ ਹੋਵੇ। ਤੇ ਕਹਿੰਦੇ ਉਹਦੀ ਜਿਹੜੀ ਜਠਾਣੀ ਸੀ ਬੀਬੀ ਕਰਮੋ, ਤਾਨੇ ਮਿਹਣੇ ਉਹਨੂੰ ਉਹਦੇ ਵੀ ਝੱਲਣੇ ਪੈਂਦੇ ਸੀ। ਔਰਤ ਹੈ ਨਾ, ਔਰਤ ਔਰਤ ਦੁੱਖ ਝੱਲ ਲੈਂਦੀ ਹੈ, ਤਕਲੀਫਾਂ ਝੱਲ ਲੈਂਦੀ ਹੈ, ਗਰੀਬੀ ਝੱਲ ਲੈਂਦੀ ਹੈ, ਪਰ ਔਰਤ ਛੇਤੀ ਕਿਤੇ ਮਿਹਣਾ ਨਹੀਂ ਝੱਲਦੀ ਹੁੰਦੀ, ਤਾਨਾ ਨਹੀਂ ਝੱਲਦੀ ਹੁੰਦੀ। ਜਦੋਂ ਕਰਮੋ ਨੇ ਕਹਿਤਾ ਸੀ ਨਾ ਵੀ ਤੁਹਾਡੇ ਘਰੇ ਪੁੱਤਰ ਹੈ ਨਹੀਂ, ਉਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਆਖਿਆ ਸੀ, ਮਹਾਰਾਜ ਤੁਹਾਡੇ ਘਰੋਂ ਤਾਂ ਕੋਈ ਖਾਲੀ ਮੁੜਦਾ ਹੀ ਨਹੀਂ ਤੇ ਮੈਨੂੰ ਤਾਨੇ ਸੁਣਨੇ ਪੈਂਦੇ। ਫਿਰ ਦੇਖੋ ਸਾਰਾ ਇਤਿਹਾਸ ਤੁਸੀਂ ਪੜ੍ਹਿਆ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਇੱਕ ਸਮਾਂ ਆਇਆ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸ਼ਹੀਦ ਹੋ ਗਏ। ਉਧਰੋਂ ਕੁਝ ਉਮਰ ਦਾ ਤਕਾਜ਼ਾ ਐਸਾ ਹੋਇਆ, ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦੀ ਕਹਿੰਦੀ ਬੇਟਾ ਜੀ, ਜਦੋਂ ਮੈਂ ਸੰਸਾਰ ਤੋਂ ਜਾਵਾਂ ਤੇ ਮੇਰਾ ਸਰੀਰ ਤੁਸੀਂ ਜਲ ਪ੍ਰਵਾਹ ਕਰਨਾ ਹੈ, ਜਿਵੇਂ ਤੁਹਾਡੇ ਪਿਤਾ ਨੂੰ ਜਲ ਪ੍ਰਵਾਹ ਕੀਤਾ ਗਿਆ ਸੀ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਰਾਵੀ ਵਿੱਚ ਜਲ ਪ੍ਰਵਾਹ ਕਰ ਦਿੱਤਾ ਗਿਆ ਸੀ। ਕਹਿੰਦੀ ਮੈਂ ਵੀ ਉਸੇ ਤਰੀਕੇ ਨਾਲ ਮੇਰਾ ਸੰਸਕਾਰ ਕਰੀਂ। ਤੇ ਕਹਿੰਦੇ ਨਾ ਇੱਕ ਭਾਈ ਮੇਰਾ ਨਾਂ ਦਾ ਸਿੱਖ ਸੀ, ਬੜਾ ਪਿਆਰਾ ਸਿੱਖ, ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕੋਲ ਆਇਆ, ਕਹਿੰਦਾ ਮਹਾਰਾਜ ਮੈਂ ਘਰ ਬਣਾਇਆ ਹੋਇਆ ਆਪਦਾ, ਤੁਸੀਂ ਚਰਨ ਪਾਓ, ਮਾਤਾ ਜੀ ਨੂੰ ਨਾਲ ਲੈ ਕੇ ਆਇਓ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਪੈਂਡਾ ਮੁਕਾਉਂਦੇ ਹੋਏ ਰਸਤੇ ਵਿੱਚ ਭਾਈ ਸਾਈਂ ਦਾਸ ਕੋਲੇ ਠਹਿਰਦੇ ਐ ਤੇ ਭਾਈ ਮੇਹਰੇ ਦੇ ਪਿੰਡ ਬਾਬੇ ਬਕਾਲੇ ਦੀ ਧਰਤੀ ਤੇ ਜਾਂਦੇ ਆ। ਉੱਥੇ ਕੁਝ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਉਹਨਾਂ ਦੇ ਸਤਿਕਾਰਯੋਗ ਮਾਤਾ, ਉਹਨਾਂ ਦੇ ਕੀ ਆਪਣੇ ਸਾਰਿਆਂ ਦੇ ਮਾਤਾ ਮਾਤਾ ਗੰਗਾ ਜੀ ਉੱਥੇ ਠਹਿਰੇ ਤੇ ਆਪਦੇ ਪੁੱਤਰ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਕਹਿਣ ਲੱਗੇ, ਕਹਿੰਦੇ ਜੀ ਬੇਟਾ ਜੀ ਮੇਰਾ ਅੰਤਮ ਸਮਾਂ ਨੇੜੇ ਆ ਗਿਆ। ਰਾਤ ਨੂੰ ਮਾਤਾ ਜੀ ਉੱਠੇ, ਰਾਤ ਨੂੰ ਉੱਠ ਕੇ ਕਹਿੰਦੇ ਆਪ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਫਿਰ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕੋਲੇ ਬੈਠੇ ਹੈ, ਬਾਬਾ ਬਿਧੀ ਚੰਦ ਜੀ ਕੋਲੇ ਬੈਠੇ ਹੈ, ਭਾਈ ਜੇਠਾ ਜੀ ਕੋਲੇ ਬੈਠੇ ਹੈ। ਦੇਖੋ ਜਾਣਾ ਕਹੇ ਜਾਂ ਮਾਤਾ ਗੰਗਾ ਜੀ ਦਾ। ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਤੇ ਕਿੰਨੇ ਸਿੱਖ ਬੈਠੇ ਕੋਲੇ ਵਾਹਿਗੁਰੂ ਵਾਹਿਗੁਰੂ ਕਰ ਰਹੇ ਹੈ। ਤੇ ਜਦੋਂ ਸੁਖਮਨੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਮਾਤਾ ਜੀ ਨੇ ਸੀਸ ਨਿਵਾਇਆ। ਬਸ ਸੀਸ ਨਿਵਾਉਂਦੇ ਗਏ ਤੇ ਉਹਨਾਂ ਦੇ ਪ੍ਰਾਣ ਸੀ ਜਿਹੜੇ ਪ੍ਰਭਪੁਰੀ ਪਿਆਨਾ ਕਰਦੇ ਗਏ। ਇਸ ਤਰ੍ਹਾਂ ਮਾਤਾ ਗੰਗਾ ਜੀ ਨੇ ਸਰੀਰ ਛੱਡਿਆ। ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਭਾਈ ਬਾਬਕ ਨੂੰ ਆਖਿਆ, ਭਾਈ ਸਾਹਿਬ ਜੀ ਕੀਰਤਨ ਸ਼ੁਰੂ ਕਰ ਦਿਓ। ਭਾਈ ਬਾਬਕ ਜੀ ਬੜਾ ਪਿਆਰਾ ਕੀਰਤਨੀਆ ਸੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ। ਕੀਰਤਨ ਸ਼ੁਰੂ ਹੋ ਗਿਆ, ਸੁਬਾਹ ਤੱਕ ਬਹੁਤ ਜ਼ਿਆਦਾ ਸੰਗਤਾਂ ਇਕੱਤਰ ਹੋ ਗਈਆਂ, ਕਿਉਂਕਿ ਅਕਾਲ ਤਖਤ ਦੇ ਮਾਲਕ ਦੀ ਮਾਂ ਗਈ ਸੀ ਆਖਰ ਨੂੰ ਸੰਸਾਰ ਚੋਂ। ਇੰਨਾ ਉਹਨਾਂ ਦਾ ਗੁਰੂ ਘਰ ਨੂੰ ਵੱਡੀ ਦੇਣ। ਕਹਿੰਦੇ ਅਰਥੀ ਤਿਆਰ ਹੋਈ, ਬੜੇ ਪਿਆਰੇ ਸਿੱਖ ਕਾਨੀ ਲੱਗੇ, ਗੁਰੂ ਸਾਹਿਬ ਕਾਨੀ ਲੱਗੇ। ਤੇ ਜਦੋਂ ਦਰਿਆ ਵਿੱਚ, ਬਿਆਸਾ ਦਰਿਆ ਵਿੱਚ ਜਲ ਪ੍ਰਵਾਹਿਤ ਕਰਨਾ ਸੀ ਮਾਤਾ ਜੀ ਦਾ ਪਾਰਥਿਵ ਸਰੀਰ, ਜਿੰਨਾ ਚਿਰ ਉਹ ਸਰੀਰ ਜਾਂਦਾ ਦਿਸਦਾ ਰਿਹਾ ਠੀਕ, ਤੇ ਜਦੋਂ ਸਰੀਰ ਜਲ ਦੇ ਵਿੱਚ ਪੂਰੀ ਤਰ੍ਹਾਂ ਪ੍ਰਵਾਹਿਤ ਹੋ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਤੇ ਜਦੋਂ ਪੁੱਛਿਆ, ਮਹਾਰਾਜ ਤੁਹਾਡਾ ਮਨ ਭਰਿਆ ਆਇਆ ਸਿੱਖਾਂ ਨੇ? ਕਹਿੰਦੇ ਇਹ ਉਹ ਮਾਤਾ ਸੀ ਜਿਹੜੀ ਨੇ ਬਹੁਤਾ ਜ਼ਿਆਦਾ ਸੰਘਰਸ਼ ਕੀਤਾ, ਜਿਹਨੇ ਪਤੀ ਦੇ ਨਾਲ ਸੰਘਰਸ਼ ਕੀਤਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ। ਸੱਜਣੋ, ਜਦੋਂ ਪ੍ਰਿਥੀ ਚੰਦ ਲੰਗਰ ਦੀਆਂ ਰਸਤਾਂ ਰੋਕ ਲੈਂਦਾ ਸੀ ਨਾ, ਦੋਵੇਂ ਜੀ ਭੁੱਖੇ ਧਰਤੀ ਤੇ ਸੌਂਦੇ ਰਹੇ ਤੇ ਐਂ ਪੜ੍ਹ ਕੇ ਸਬਰ ਕਰ ਲੈਂਦੇ ਸੀ। ਕੇਤਿਆਂ ਦੂਖ ਭੂਖ ਸਦ ਮਾਰੇ ਪੇ ਦਾਤ ਤੇਰੀ ਦਾਤਾਰੋ। ਸੱਜਣੋ, ਜੇ ਪਤਨੀ ਪਰਖਣੀ ਹੋਵੇ, ਪਤਨੀ ਪਰਖੀ ਗਰੀਬੀ 'ਚ ਜਾਂਦੀ ਹੈ। ਉਹ ਕਿਸੇ ਸ਼ਾਇਰ ਦੀਆਂ ਉਹ ਵਿਚਾਰਾਂ ਮੈਨੂੰ ਵਧੀਆ ਲੱਗੀਆਂ, ਕਹਿੰਦਾ ਆ ਜੇ ਕਦੇ ਗਰੀਬੀ ਭੁੱਲਣਾ ਪੈ ਜੇ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲਿਓ ਇਹ ਪਿਆਉਣੇ ਪੈ ਜਾਣ ਔਰਤ ਨੂੰ, ਵੱਟ ਜਾਣ ਜਦ ਪਾਸਾ ਰਿਸ਼ਤੇਦਾਰ ਕਰੀਬੀ ਦੇ, ਔਰਤ ਪਰਖੀ ਜਾਂਦੀ ਹੈ ਯਾਰੋ ਵਿੱਚ ਗਰੀਬੀ ਦੇ। ਇਹ ਜੇ ਟਾਈਮ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਆਏ, ਮਾਤਾ ਗੰਗਾ ਦਾ ਬਹੁਤਾ ਜ਼ਿਆਦਾ ਸਾਥ ਰਿਹਾ। ਕਿੰਨਾ ਕਿੰਨਾ ਕੁਝ ਉਹਨਾਂ ਨੂੰ ਸੁਣਨਾ ਪਿਆ। ਸੋ ਇਹ ਬਹੁਤ ਵੱਡੀ ਕੁਰਬਾਨੀ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ। ਫੇਰ ਕਹਿੰਦੇ ਉਹਨਾਂ ਨੇ ਮੈਨੂੰ ਕਿੰਨੇ ਵਾਰਾਂ ਤੋਂ ਬਚਾਇਆ। ਸਕਾ ਤਾਇਆ ਮਾਰਨ ਤੇ ਤੁਰਿਆ ਤੁਲਿਆ ਹੋਇਆ ਸੀ ਪ੍ਰਿਥੀ ਚੰਦ। ਸਕੀ ਤਾਈ ਨਹੀਂ ਚਾਹੁੰਦੀ ਸੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜਿਉਂਦੇ ਰਹਿਣ। ਕਦੇ ਸੱਪ ਛੱਡ ਦੇਣਾ, ਕਦੇ ਦਾਈ ਨੂੰ ਭੇਜ ਦੇਣਾ ਵੀ ਜ਼ਹਿਰ ਵਾਲਾ ਦੁੱਧ ਪਿਆ ਦੀਂ, ਕਦੇ ਖੜਾਵੇ ਨੂੰ ਭੇਜ ਦੇਣਾ ਆ ਦਹੀਂ ਖਵਾ ਦੀਂ ਜ਼ਹਿਰ ਵਾਲੀ ਖਤਮ ਕਰ ਦਿਆਂਗੇ। ਇੰਨੇ ਵਾਰ ਹੋਏ, ਕਹਿੰਦਾ ਮੇਰੀ ਮਾਂ ਨੇ ਮੈਨੂੰ ਬਚਾ ਕੇ ਰੱਖਿਆ। ਘਰ ਔਰਤ ਸੰਭਾਲਦੀ, ਓਏ ਔਰਤ ਪਤੀ ਨੂੰ ਸੰਭਾਲ ਕੇ ਰੱਖਦੀ ਹੈ, ਉਹਦੀ ਸਿਹਤ ਦਾ ਖਿਆਲ ਰੱਖਦੀ ਹੈ, ਉਹਦੇ ਬਸਤਰਾਂ ਦਾ ਖਿਆਲ ਰੱਖਦੀ ਹੈ। ਇੱਕ ਦਿਨ ਔਰਤ ਪੇਕੇ ਚਲੀ ਜਾਵੇ, ਕੁੜਤਾ ਅੱਡ ਦਾ ਪਾਉਂਦੇ ਆ, ਪਜਾਮਾ ਅੱਡ ਦਾ, ਆਪਦੇ ਬਸਤਰ ਨਹੀਂ ਥਾਉਂਦੇ। ਆਖਰ ਮਾਲ ਕੀ ਚੀਜ਼ ਹੈ ਯਾਰ, ਇਹੀ ਨਹੀਂ ਪਤਾ ਲੱਗਦੀ ਵੀ ਕਿੱਥੇ ਪਈ ਹੈ। ਇੰਨਾ ਵੱਡਾ ਯੋਗਦਾਨ ਹੁੰਦਾ ਪਤੀ ਨਾਲ ਉਹਦਾ ਜਿਹੜਾ ਇੱਕ ਹੈ ਸਹਿਯੋਗ, ਬੱਚਿਆਂ ਨਾਲ ਸਹਿਯੋਗ, ਸੱਸ ਸਹੁਰੇ ਨਾਲ ਸਹਿਯੋਗ, ਘਰ ਤਾਂ ਸਾਰਾ ਖੜੀ ਔਰਤ ਤੇ ਹੁੰਦਾ। ਔਰਤ ਪੈਰ ਪਿੱਛੇ ਪੱਟ ਲੇ, ਵੱਡੇ ਵੱਡੇ ਮਹਿਲ ਖੰਡਰ ਬਣਦੇ ਦੇਖ ਲੇ।
ਤੇ ਜੇ ਔਰਤ ਘਰ ਬੰਨਣ ਤੇ ਆਵੇ, ਔਰਤ ਸੂਈ ਨਾਲ ਘਰ ਬੰਨ ਕੇ ਵੀ ਦਿਖਾ ਦਿੰਦੀ ਹੈ। ਕਿੰਨੇ ਪਰਿਵਾਰ ਇਹੋ ਜਿਹੇ ਹੈ ਜਿੱਥੇ ਨਸ਼ੇ ਕਰਕੇ ਗਰੀਬੀ ਆ ਗਈ ਜਾਂ ਬਿਮਾਰੀ ਕਰਕੇ ਗਰੀਬੀ ਆ ਗਈ। ਜਿਹੜੀਆਂ ਭੈਣਾਂ ਮਾੜਾ ਮੋਟਾ ਕਢਾਈ ਕਤਾਈ ਦਾ ਕੰਮ, ਕੋਈ ਸੂਟ ਬਣਾਉਣੇ ਕੱਢਣੇ ਜਾਣਦੀਆਂ ਸਨ, ਉਹਨਾਂ ਨੇ ਸੂਈ ਦੇ ਸਹਾਰੇ ਨਾਲ ਹੀ ਬੱਚੇ ਪੜ੍ਹਾ ਲਏ ਵਿਚਾਰੀਆਂ ਨੇ, ਉਹਨਾਂ ਨੇ ਆਪਦੀ ਕਬੀਲਦਾਰੀ ਸੈੱਟ ਕਰ ਲਈ। ਸੋ ਮੇਰਾ ਕਹਿਣ ਤੇ ਭਾਵ ਹੈ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਉਹ ਮਾਤਾ ਸੀ ਜਿਹਨੇ ਮੇਰੇ ਪਿਤਾ ਨਾਲ ਬੜਾ ਸਹਿਯੋਗ ਦਿੱਤਾ, ਕਹਿੰਦੇ ਮੈਨੂੰ ਬੜੇ ਮਾਰਾਂ ਤੋਂ ਬਚਾਇਆ। ਇਹ ਉਹ ਮਾਤਾ ਸੀ ਜਿਹਨੇ ਕਹਿੰਦੇ ਮੈਨੂੰ ਕਿਹੇ ਜਿਹੇ ਟਾਈਮ ਚੋਂ ਕੱਢ ਕੇ ਅਕਾਲ ਤਖਤ ਤੇ ਬਿਠਾਤਾ, ਅਕਾਲ ਤਖਤ ਦਾ ਮਾਲਕ ਬਣਾਤਾ। ਸੋ ਇਹ ਮਾਤਾ ਗੰਗਾ ਜੀ ਦਾ ਕਾਲ ਚਲਾਣਾ ਸੀ। ਸਰੀਰ ਉੱਥੇ ਜਲ ਪ੍ਰਵਾਹ ਕੀਤਾ। ਤੇ ਭਾਈ ਮੇਰਾ ਕਹਿਣ ਲੱਗਿਆ, ਕਹਿੰਦਾ ਮਹਾਰਾਜ ਅੰਤਮ ਰਸਮਾਂ ਵੀ ਇੱਥੇ ਕਰੋ ਮਾਤਾ ਜੀ ਦੀਆਂ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਨਹੀਂ, ਸੰਗਤਾਂ ਸਾਨੂੰ ਅੰਮ੍ਰਿਤਸਰ ਉਡੀਕਦੀਆਂ, ਮਾਤਾ ਇੱਥੇ ਆ ਗਈ ਸੀ, ਇਹਦੀਆਂ ਨੋਹਾਂ ਪਿੱਛੇ ਉਡੀਕ ਰਹੀਆਂ। ਸੱਸਾਂ ਨੋਹਾਂ ਦਾ ਵੀ ਬੜਾ ਪ੍ਰੇਮ ਸੀ, ਕਹਿੰਦੇ ਮਾਤਾ ਦੀਆਂ ਨੋਹਾਂ ਉਡੀਕਦੀਆਂ। ਤੇ ਵੀ ਉਹ ਸਾਰਾ ਜਦੋਂ ਪਰਿਵਾਰ ਗੁਰੂ ਸਾਹਿਬ ਜੀ ਦਾ ਉੱਥੇ ਗਿਆ, ਫਿਰ ਉੱਥੇ ਜਿਹੜਾ ਬਾਕੀ ਦੀਆਂ ਜਿਹੜੀ ਮਰਜ਼ਾਦਾ ਸੀ ਸਾਡੀ ਧਰਮ ਦੀ, ਉਹ ਬਾਕੀ ਦੀ ਅੰਮ੍ਰਿਤਸਰ ਨਿਭਾਈ।